ਦਲਜੀਤ ਸਿੰਘ ਜੀ, ਪਿਛਲੇ ਦਿਨੀਂ ਆਪਾਂ ਇੱਕ ਵੱਡੀ ਖਬਰ ਜਾਰੀ ਕੀਤੀ ਸੀ, ਜਿਸ ਦੇ ਵਿੱਚ ਯੂਕੇ ਦੇ ਵਿੱਚ ਪੰਜਾਹ ਹਜ਼ਾਰ ਲੋਕਾਂ ਨੂੰ ਜੋ ਗੈਰ ਕਾਨੂੰਨੀ ਤੌਰ ਤੇ ਯੂਕੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਕੱਢਿਆ ਜਾਂਦਾ ਹੈ। ਜਿਸ ਤੋਂ ਬਾਅਦ ਹੁਣ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਜਾਂਦੀ ਹੈ ਕਿ ਯੂਕੇ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਅਸਾਈਲਮ ਮਿਲ ਜਾਵੇਗੀ, ਉਹਨਾਂ ਨੂੰ ਵੀ ਹੁਣ ਯੂਕੇ ਵਿੱਚ ਪੱਕਾ ਨਹੀਂ ਕੀਤਾ ਜਾਵੇਗਾ। ਕਿਵੇਂ ਦੇਖਦੇ ਹੋ ਕਿ ਵੱਡਾ ਝਟਕਾ ਹੈ ਜਿਹੜੇ ਲੋਕ ਹੁਣ ਅਸਾਈਲਮ ਦੀ ਉਡੀਕ ਕਰ ਰਹੇ ਸੀਗੇ? ਹੁਣ ਗੱਲ ਇੱਥੇ ਹੈ ਕਿ ਅਸਾਈਲਮ ਮਿਲਣ ਤੋਂ ਬਾਅਦ ਵੀ ਉਹਨਾਂ ਨੂੰ ਪੇਪਰ ਨਹੀਂ ਮਿਲਣਗੇ। ਕੀ ਦੇਖਦੇ ਹੋ ਯੂਕੇ ਦੇ ਵਿੱਚ ਕੀ ਫਿਊਚਰ ਹੈ ਜੋ ਲੋਕ ਰਹਿ ਰਹੇ ਨੇ ਅਸਾਈਲਮ ਬੇਸ ਦੇ ਉੱਤੇ, ਆਪਣੇ ਕਹ ਲੋ ਕਿ ਸੁਪਨੇ ਸਜਾਈ ਬੈਠੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਜੀ ਬਿਲਕੁਲ ਬਿਲਕੁਲ, ਇਹ ਬਹੁਤ ਵੱਡੀ ਨਿਊਜ਼ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਇੰਗਲੈਂਡ ਦੇ ਇਤਿਹਾਸ ਦੇ ਵਿੱਚ ਇੱਕ ਵੱਡਾ ਫੇਰ ਬਦਲ ਹੋਣ ਜਾ ਰਿਹਾ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ। ਜਿਵੇਂ ਅਜ਼ਾਇਲਮ, ਯਾਨੀ ਕਿ ਜਿਹਨੂੰ ਸ਼ਰਨ ਕਿਹਾ ਜਾਂਦਾ, ਲੈਣੀ ਹੈ ਨਾ, ਸਾਡੇ ਬਹੁਤ ਸਾਰੇ ਪੰਜਾਬ ਤੋਂ ਵੀ ਆ ਕੇ ਲੋਕ ਅਹ, ਜਿਹੜੇ ਇੱਥੇ ਸ਼ਰਨ ਲੈ ਚੁੱਕੇ ਆ, ਜਾਂ ਉਹਨਾਂ ਦੇ ਕੋਲ ਤੇ ਹੁਣ ਚਲੋ ਪੱਕੇ ਪੇਪਰ ਹੋ ਗਏ ਆ, ਜਾਂ ਹੁਣ ਹੋਰ ਕ- ਅ, ਅ, ਆਪਣੇ ਦੇਸ਼ਾਂ ਦੇ ਵਿੱਚੋਂ ਆ ਕੇ ਲੋਕ ਜਿਹੜੇ ਯੂਕੇ ਦੇ ਵਿੱਚ ਅਜ਼ਾਇਲਮ ਕਲੇਮ ਕਰਦੇ ਸੀ ਕਿ ਭਾਈ ਸਾਨੂੰ ਖਤਰਾ ਹੈ। ਵਿੱਚੋਂ ਹੁਣ ਇਹਨਾਂ ਨੇ ਇੱਕ ਡਾਟਾ ਇਹ ਵੀ ਕੱਢਿਆ ਵੀ ਸਭ ਤੋਂ ਵੱਧ ਪਾਕਿਸਤਾਨ ਜਿਹੜੇ ਨੇ ਉਹ ਯੂਕੇ ਚ ਆ ਕੇ ਅਜ਼ਾਇਲਮ ਕਲੇਮ ਕਰਦੇ ਆ, ਉਸ ਤੋਂ ਬਾਅਦ ਅਫਗਾਨਿਸਤਾਨ, ਫਿਰ ਈਰਾਨ ਤੇ ਇੰਡੀਆ ਜਿਹੜਾ ਹੈਗਾ ਉਹ ਸੱਤਵੇਂ ਅੱਠਵੇਂ ਨੰਬਰ ਦੇ ਉੱਤੇ ਹੈਗਾ। ਸੋ ਅਜ਼ਾਇਲਮ ਨੂੰ ਲੈ ਕੇ ਨਾ ਇੱਥੇ ਬੜੇ ਵੱਡੀ ਜਿਹੜੀ ਚਰਚਾ ਚੱਲ ਰਹੀ ਸੀ ਯੂਕੇ ਦੇ ਵਿੱਚ ਕਿ ਹੋਟਲ ਭਰੇ ਪਏ ਨੇ, ਕਿਉਂਕਿ ਜਦੋਂ ਬੋਟਾਂ ਰਾਹੀਂ ਲੋਕ ਇਹਨਾਂ ਮੁਲ- ਇਹ- ਇਸ ਮੁਲਕ ਦੇ ਵਿੱਚ ਆ- ਆ- ਆਪਣੇ ਦਾਖਲ ਹੋ ਜਾਂਦੇ ਆ, ਯਾਨੀ ਕਿ ਫਰਾਂਸ ਤੋਂ ਇੰਗਲਿਸ਼ ਚੈਨਲ ਰਾਹੀਂ ਲੋਕ ਜਿਹੜੇ ਇੱਥੇ ਯੂਕੇ ਦੇ ਵਿੱਚ ਆ ਕੇ ਅਜ਼ਾਇਲਮ ਕਲੇਮ ਕਰਦੇ ਸੀ, ਉਹ ਇੱਕ ਵੱਡੀ ਸਿਰਦਰਦੀ ਸੀ ਯੂਕੇ ਵਾਸਤੇ, ਹਨਾ। ਤੇ ਲੋਕ ਜਿਹੜੇ ਇੱਥੋਂ ਦੇ ਰਹਿਣ ਵਾਲੇ ਬਾਸ਼ਿੰਦੇ ਨੇ, ਜਿਹੜੇ ਬ੍ਰਿਟਿਸ਼ ਲੋਕ ਨੇ, ਉਹ ਇਸ ਗੱਲ ਦਾ ਵਿਰੋਧ ਕਰਦੇ ਸੀ ਕਿ ਭਾਈ ਸਾਡੇ ਟੈਕਸ ਪੇ ਜਿਹੜੀ ਪੇ ਹੈਗੀ ਆ, ਉਹ ਤੁਸੀਂ ਇਹਨਾਂ ਲੋਕਾਂ ਨੂੰ ਹੋਟਲਾਂ ਦੇ ਵਿੱਚ ਰੱਖ ਰਹੇ ਹੋ, ਇਹਨਾਂ ਨੂੰ ਪੰਜ ਸਟਾਰ ਸਹੂਲਤਾਂ ਦੇ ਰਹੇ ਹੋ ਤੇ ਸਾਡਾ ਸਾਡਾ ਸਾਰੀ ਜਿਹੜੀ ਟੈਕਸ ਮਨੀ ਹੈਗੀ ਆ ਉਹ ਇਹਨਾਂ ਦੇ ਉੱਤੇ ਜਾ ਰਹੀ ਹੈ, ਜਿਹਦੇ ਕਰਕੇ ਗਵਰਨਮੈਂਟ ਜਿਹੜੀ ਹੈਗੀ ਉਹ ਘਿਰਦੀ ਜਾ ਰਹੀ ਸੀ। ਸੋ ਹੁਣ ਲੇਬਰ ਗਵਰਨਮੈਂਟ ਦੀ ਜਿਹੜੀ ਹੋਮ ਸੈਕਟਰੀ ਹੈ ਨਾ ਬੀਬੀ ਅ, ਸ਼ਬਾਨਾ ਮਹਿਮੂਦ, ਬੇਸ਼ੱਕ ਉਹ ਪਾਕਿਸਤਾਨ ਦੇ ਨਾਲ ਸੰਬੰਧਿਤ ਹੈ ਜੇ ਮੈਂ ਗਲਤ ਨਹੀਂ। ਸੋ ਉਹਨਾਂ ਨੇ ਹੁਣ ਇਹ ਨਵੀਂ ਇੱਕ ਪਾਲਿਸੀ ਕਹਿ ਲਈਏ ਜਾਂ ਕਾਨੂੰਨ ਇਹ ਚੇਂਜ ਕਰਨ ਜਾ ਰਹੇ ਆ। ਹੋਇਆ ਕੀ ਹੈ ਵੀ ਯੂਕੇ ਦੀ ਗਵਰਨਮੈਂਟ ਦੇ ਕੁਝ ਨੁਮਾਇੰਦੇ ਡੈਨਮਾਰਕ ਗਏ ਆ। ਡੈਨਮਾਰਕ ਯੂਕੇ ਦੀ ਇੱਕ ਬੜੀ ਬਿਹਤਰੀਨ, ਬੜੀ ਖੂਬਸੂਰਤ ਕੰਟਰੀ ਮੰਨੀ ਜਾਂਦੀ ਹੈ। ਉਹਨਾਂ ਦੀ ਇਮੀਗ੍ਰੇਸ਼ਨ ਅਜ਼ਾਇਲਮ ਦੇ ਉੱਤੇ ਜਿਹੜੀ ਇੱਕ ਪਾਲਿਸੀ ਹੈਗੀ ਆ ਉਹਨੂੰ ਦੇਖਿਆ ਜਾ ਕੇ ਤੇ ਇਹ ਮੰਨਿਆ ਜਾਂਦਾ ਵੀ ਯੂ- ਅ, ਯੂਰਪ ਦੇ ਵਿੱਚ ਜਿੰਨੇ ਯੂਰਪ ਦੇ ਛੱਬੀ ਸਤਾਈ ਮੁਲਕ ਹੈਗੇ ਨੇ, ਉਹਦੇ ਵਿੱਚੋਂ ਸਭ ਤੋਂ ਟਫ ਪਾਲਿਸੀ ਜਿਹੜੀ ਹੈ ਨਾ ਅ, ਸ਼ਰਨ ਆ- ਸ਼ਰਨ ਲੈਣ ਵਾਲਿਆਂ ਉੱਤੇ, ਅਜ਼ਾਇਲਮ ਕਲੇਮ ਕਰਨ ਵਾਲਿਆਂ ਉੱਤੇ, ਉਹ ਉਹ ਡੈਨਮਾਰਕ ਦੀ ਹੈ। ਸੋ ਡੈਨਮਾਰਕ ਦੀ ਪਾਲਿਸੀ ਇਹਨਾਂ ਨੇ ਜਾ ਕੇ ਰਿਵਿਊ ਕੀਤੀ ਹੈ ਵੀ ਤੁਸੀਂ ਕਿੱਦਾਂ ਕਰਦੇ ਹੋ ਜਦੋਂ ਤੁਹਾਡੇ ਕੋਲ ਬੰਦਾ ਕੋਈ ਸ਼ਰਨ ਲੈਣ ਆਉਂਦਾ ਹੈ। ਉਹ ਕਹਿੰਦੇ ਅਸੀਂ ਇਦਾਂ ਕਰਦੇ ਹਾਂ। ਫਿਰ ਇਹਨਾਂ ਨੇ ਆ ਕੇ ਇੱਥੇ ਇਹ ਪਾਲਿਸੀ ਜਿਹੜੀ ਯੂਕੇ ਦੇ ਵਿੱਚ ਅ, ਲਾਗੂ ਕਰਨ ਦੀ ਜਿਹੜੀ ਗੱਲਬਾਤ ਹੈਗੀ ਆ ਉਹ ਕਰ ਦਿੱਤੀ ਹੈ। ਉਹਦੇ ਵਿੱਚ ਹੁਣ ਕੀ ਹੋਏਗਾ, ਜਾਂ ਮੈਂ ਪਹਿਲਾਂ ਤੁਹਾਨੂੰ ਇਹ ਦੱਸਦਾ ਵੀ ਪਹਿਲਾਂ ਕੀ ਹੁੰਦਾ ਸੀ। ਜੇ ਬੰਦਾ ਯੂਕੇ ਦੇ ਵਿੱਚ ਆਉਂਦਾ ਹੈ, ਉਹ ਆ ਕੇ ਕਹਿੰਦਾ ਭਾਈ ਮੈਨੂੰ ਖਤਰਾ ਹੈ ਮੇਰੇ ਮੁਲਕ ਦੇ ਵਿੱਚ ਤੇ ਇਸ ਕਰਕੇ ਮੈਂ ਕਰਦਾ ਕਰਾਉਂਦਾ ਅ, ਸ਼ਿਪਾਂ ਰਾਹੀਂ, ਬੋਟਾਂ ਰਾਹੀਂ ਜਾਂ ਫਿਰ ਕਿਸੇ ਤਰ੍ਹਾਂ ਬਾਏ ਬਾਏ ਫਲਾਈਟ, ਬਾਏ ਏਅਰ ਮੈਂ ਇਸ ਮੁਲਕ ਦੇ ਵਿੱਚ ਆ ਗਿਆ ਤੇ ਮੈਨੂੰ ਹੁਣ ਸ਼ਰਨ ਦਿੱਤੀ ਜਾਵੇ ਕਿਉਂਕਿ ਮੈਨੂੰ ਮੇਰੇ ਮੁਲਕ ਦੇ ਵਿੱਚ ਖਤਰਾ ਹੈ, ਮੈਨੂੰ ਮੇਰੇ ਮੁਲਕ 'ਚ ਜੰਗ ਲੱਗੀ ਹੋਈ ਹੈ, ਮੇਰੇ ਮੁਲਕ ਦੀ ਸਰਕਾਰ ਮੇਰੇ ਰਿਲੀਜਨ ਦੇ ਖਿਲਾਫ ਹੈ ਜਾਂ ਕੁਝ ਵੀ ਕਹਿ ਲਈਏ, ਹਨਾ। ਸੋ ਉਹ ਇੱਥੇ ਆਉਂਦੇ ਸੀ, ਉਹ ਆਪਣਾ ਕਲੇਮ ਕਰ ਦਿੰਦੇ ਸੀ। ਉਸ ਤੋਂ ਬਾਅਦ ਉਹ ਰਿਵਿਊ ਕਰਦੀ ਸੀ ਸਰਕਾਰ, ਉਹਨਾਂ ਦੇ ਸਾਰੇ ਸਬੂਤ ਪ੍ਰੂਫ ਦੇਖੇ ਜਾਂਦੇ ਸੀ ਵੀ ਵਾਕਈ ਇਸ ਬੰਦੇ ਨੂੰ ਖਤਰਾ ਹੈ, ਇਹ ਇਹਨੂੰ ਥ੍ਰੈਟ ਵੀ ਹੋਈ ਹੈ ਪਹਿਲਾਂ ਜਾਂ ਇਹਨੂੰ ਆਹ ਚੀਜ਼ਾਂ ਆਈਆਂ ਇਦਾਂ ਇਦਾਂ, ਸਾਰੇ ਡਾਕੂਮੈਂਟੇਸ਼ਨ ਦੇਖ ਕੇ ਜੇ ਉਹਨਾਂ ਦਾ ਕੇਸ ਜਿਹੜਾ ਜੈਨੂਇਨ ਹੁੰਦਾ ਸੀ ਤਾਂ ਉਹਨਾਂ ਨੂੰ ਅਜ਼ਾਇਲਮ ਉਹਨਾਂ ਦੀ ਹੈਗੀ ਜਿਹੜੀ ਉਹ ਪਾਸ ਕਰ ਦਿੱਤੀ ਜਾਂਦੀ ਸੀ। ਤੇ ਫਿਰ ਕੀ ਹੁੰਦਾ ਸੀ ਵੀ ਪੰਜ ਸਾਲ ਤੋਂ ਬਾਅਦ ਉਹਨਾਂ ਨੂੰ ਪੱਕੇ ਪੇਪਰ ਮਿਲ ਜਾਂਦੇ ਸੀ ਯੂਕੇ ਦੇ ਵਿੱਚ। ਫਿਰ ਛੇ ਸਾਲ ਉਹੀ ਪ੍ਰੋਸੈਸ ਜਿਹੜਾ ਬਾਕੀਆਂ ਲਈ ਹੁੰਦਾ ਹੈ, ਪੰਜ ਸਾਲ ਬਾਅਦ ਤੁਹਾਨੂੰ ਪੱਕੇ ਪੇਪਰ ਤੇ ਛੇਵੇਂ ਸਾਲ ਤੁਸੀਂ ਆਪਣੀ ਸਿਟੀਜ਼ਨਸ਼ਿਪ ਜਿਹੜੀ ਹੈ ਉਹ ਅਪਲਾਈ ਕਰ ਸਕਦੇ ਹੁੰਦੇ ਸੀ। ਸੋ ਹੁਣ ਕੀ ਹੋਇਆ, ਪਿਛਲੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਪਿਛਲੀ ਵੀਡੀਓ ਦੀ ਗੱਲ ਕੀਤੀ ਨਾ, ਆਪਾਂ ਉਹਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਿਛਲੇ ਚਾਰ ਸਾਲਾਂ ਦੇ ਵਿੱਚ ਚਾਰ ਲੱਖ ਲੋਕਾਂ ਨੇ ਆ ਕੇ ਅਜ਼ਾਇਲਮ ਕਲੇਮ ਕੀਤੀ, ਜਿਹਦੇ ਵਿੱਚੋਂ ਇੱਕ ਲੱਖ ਲੋਕ ਜਿਹੜੇ ਨੇ ਉਹ ਹਾਊਸਿੰਗ ਬੈਨੀਫਿਟਸ ਦੇ ਉੱਤੇ ਰਹਿ ਰਹੇ ਨੇ। ਮਤਲਬ ਕਿ ਉਹ ਬਾਕੀ ਜਿਹੜੇ ਤਿੰਨ ਲੱਖ ਨੇ ਉਹਨਾਂ ਦੀ ਪਾਸ ਨਹੀਂ ਹੋਈ ਜਾਂ ਉਹਨਾਂ ਨੂੰ ਵਾਪਸ ਭੇਜਿਆ ਗਿਆ ਜਾਂ ਕੁਝ ਉਹਦੇ ਬਾਰੇ ਨਹੀਂ, ਪਰ ਇੱਕ ਲੱਖ ਲੋਕ ਪਿਛਲੇ ਚਾਰ ਸਾਲਾਂ ਦੇ ਵਿੱਚ ਜਿਹੜੇ ਨੇ ਉਹ ਉਹ ਸਾਰੇ ਬੈਨੀਫਿਟ ਇੱਥੇ ਆ ਕੇ ਲੈ ਰਹੇ ਆ। ਤੇ ਇੱਥੋਂ ਦੇ ਲੋਕ ਜਿਹੜੇ ਨੇ, ਜਿਹੜੇ ਬ੍ਰਿਟਿਸ਼ ਲੋਕ ਹੈਗੇ ਆ, ਉਹ ਇਸ ਗੱਲ ਤੋਂ ਬੜੀ ਤੰਗੀ ਮਹਿਸੂਸ ਕਰ ਰਹੇ ਆ ਕਿ ਭਾਈ ਸਾਡਾ ਬੜਾ ਆਪਣੇ ਇੱਕ ਕ੍ਰਾਈਸਿਸ ਆਈ ਹੋਈ ਆ ਤੇ ਤੁਸੀਂ ਸਾਰੇ ਬੈਨੀਫਿਟ ਜਿਹੜੇ ਹੈਗੇ ਆ ਉਹਨਾਂ ਲੋਕਾਂ ਨੂੰ ਦੇ ਰਹੇ ਹੋ। ਸੋ ਹੁਣ ਇਹ ਸਰਕਾਰ ਜਿਹੜੀ ਹੈ ਨਾ, ਲੇਬਰ ਦੀ ਸਰਕਾਰ ਹੈ, ਇਹਨਾਂ ਦੇ ਵੀ ਉੱਤੇ ਇੱਕ ਬਣੀ ਹੋਈ ਹੈ ਕਿ ਹੁਣ ਕਿੱਦਾਂ ਕਰੀਏ, ਕਿਵੇਂ ਲੋਕਾਂ ਨੂੰ ਖੁਸ਼ ਕਰੀਏ। ਸੋ ਹੁਣ ਸ਼ਬਾਨਾ ਮਹਿਮੂਦ ਜਿਹੜੀ ਹੈ ਡੈਨਮਾਰਕ ਤੋਂ ਇਹ ਪਾਲਿਸੀ ਜਿਹੜੀ ਹੈ ਦੇਖ ਕੇ ਉਹ ਆਏ ਤੇ ਉਹਨਾਂ ਨੇ ਆ ਕੇ ਲਾਗੂ ਕੀਤੀ। ਉਹ ਪਾਲਿਸੀ ਕੀ ਹੈ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ। ਇਹ ਪਾਲਿਸੀ ਇਦਾਂ ਵੀ ਜੇ ਤੁਹਾਡੀ ਮੰਨ ਲਓ ਵੀ ਤੁਸੀਂ ਆਉਂਦੇ ਹੋ ਯੂਕੇ ਦੇ ਵਿੱਚ ਆ ਕੇ ਅਜ਼ਾਇਲਮ ਕਲੇਮ ਕਰਦੇ ਹੋ, ਜੇ ਤਾਂ ਫੇਲ ਹੋ ਗਈ, ਫੇਲ ਹੈ ਹੀ ਹੈ ਵੀ ਝੂਠਾ ਕੇਸ ਹੈ, ਨਹੀਂ ਜੀ ਅਸੀਂ ਨਹੀਂ ਮੰਨਦੇ ਵੀ ਤੁਹਾਨੂੰ ਖਤਰਾ ਹੈ, ਤੁਸੀਂ ਵਾਪਸ ਜਾਓ, ਫੇਰ ਤਾਂ ਤੁਹਾਨੂੰ ਉਸੇ ਵੇਲੇ ਵਾਪਸ ਚਾੜਿਆ ਜਾਊਗਾ। ਜੇਕਰ ਤੁਹਾਡੀ ਜਿਹੜੀ ਹੈ ਅਜ਼ਾਇਲਮ ਪਾਸ ਹੋ ਜਾਂਦੀ ਹੈ, ਤੁਹਾਡਾ ਕੇਸ ਜਿਹੜਾ ਹੈਗਾ ਕੋਰਟ ਪਾਸ ਕਰ ਦਿੰਦੀ ਹੈ ਕਿ ਹਾਂ ਅਸੀਂ ਮੰਨਦੇ ਹਾਂ ਤੁਹਾਨੂੰ ਤੁਹਾਡੇ ਮੁਲਕ ਦੇ ਵਿੱਚ ਖਤਰਾ ਹੈ ਤੇ ਤੁਸੀਂ ਇੱਥੇ ਰਹਿ ਸਕਦੇ ਹੋ, ਰਹਿਣ ਦੇ ਬਾਵਜੂਦ ਅਜ਼ਾਇਲਮ ਪਾਸ ਹੋਣ ਦੇ ਬਾਵਜੂਦ ਤੁਸੀਂ ਯੂਕੇ ਦੇ ਵਿੱਚ ਪੱਕੇ ਨਹੀਂ ਹੋ ਸਕਦੇ। ਹਰ ਢਾਈ ਸਾਲ ਬਾਅਦ ਯਾਨੀ ਕਿ ਤੀਹ ਮਹੀਨਿਆਂ ਤੋਂ ਬਾਅਦ ਕੀ ਹੋਣਾ, ਤੁਹਾਡੀ ਐਪਲੀਕੇਸ਼ਨ ਰਿਵਿਊ ਹੋਇਆ ਕਰੇਗੀ। ਜੇਕਰ ਉਹ ਤੀਹ ਮਹੀਨਿਆਂ ਬਾਅਦ ਤੁਹਾਡੀ ਕੰਟਰੀ ਦੇ ਹਾਲਾਤ ਬਦਲ ਗਏ ਨੇ, ਤੁਹਾਡੀ ਉਹ ਪਾਰਟੀ ਜਾਂ ਰਾਜਨੀਤਿਕ ਪਾਰਟੀ ਜਾਂ ਉਹ ਗਰੁੱਪ ਜਿੱਥੋਂ ਤੁਹਾਨੂੰ ਖਤਰਾ ਸੀ ਉਹ ਉਹਨਾਂ ਦੇ ਉਹ ਉਹ ਚੇਂਜ ਹੋ ਗਏ ਆ, ਹਨਾ, ਸੱਤਾ ਦੇ ਵਿੱਚ ਸਰਕਾਰ ਨਹੀਂ ਰਹੀ ਹੈਗੀ, ਜਾਂ ਤੁਹਾਡੇ ਇਲਾਕੇ ਦੇ ਵਿੱਚ ਉਹ ਗਰੁੱਪ ਨਹੀਂ ਰਿਹਾ ਹੈਗਾ, ਜਾਂ ਕਹਿ ਲਈਏ ਵੀ ਤੁਹਾਡੇ ਦੇਸ਼ ਦੇ ਵਿੱਚ ਜਿਹੜੀ ਜੰਗ ਹੈਗੀ ਆ ਉਹ ਮੁੱਕ ਚੁੱਕੀ ਹੈ, ਤਾਂ ਉਹ ਢਾਈ ਸਾਲ ਬਾਅਦ ਰਿਵਿਊ ਕਰਿਆ ਕਰਨਗੇ। ਫਿਰ ਜੇ ਇਸ ਤਰ੍ਹਾਂ ਹੋਇਆ ਤਾਂ ਤੁਹਾਨੂੰ ਵਾਪਸ ਭੇਜਿਆ ਜਾਊਗਾ। ਜੇ ਕੰਟੀਨਿਊਸਲੀ ਉਹ ਚੀਜ਼ਾਂ ਚੱਲ ਰਹੀਆਂ ਤੁਹਾਡੇ ਦੇਸ਼ ਦੇ ਵਿੱਚ, ਫਿਰ ਤੁਸੀਂ ਰਹਿ ਸਕਦੇ ਹੋ। ਇਸ ਤਰੀਕੇ ਨਾਲ ਕਰਦਿਆਂ ਕਰਦਿਆਂ ਵੀਹ ਸਾਲ ਦਾ ਲੰਬਾ ਸਫ਼ਰ ਜਿਹੜਾ ਹੈਗਾ ਇਸ ਨਵੀਂ ਪਾਲਿਸੀ ਦੇ ਵਿੱਚ ਆ ਗਿਆ ਕਿ ਵੀਹ ਸਾਲ ਤੁਹਾਡੀ ਐਪਲੀਕੇਸ਼ਨ ਰਿਵਿਊ ਹੋਇਆ ਕਰੇਗੀ।
ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ ਜਿਹੜੀ ਹੈ ਅਜ਼ਾਈਲਮ ਸੀਕਰਸ ਵਾਸਤੇ, ਕਿਉਂਕਿ ਇੱਕ ਵੱਡਾ ਤਬਕਾ ਹੈ ਜਿਹੜਾ ਅਜ਼ਾਈਲਮ ਕਲੇਮ ਕਰਦਾ ਸੀ ਯੂਕੇ ਦੇ ਵਿੱਚ ਆ ਕੇ। ਹੁਣ ਇਹਨਾਂ ਨੂੰ ਇਹ ਵੀ ਪ੍ਰੋਬਲਮ ਹੋਈ ਹੈ ਕਿ ਭਾਈ ਜਿਹੜੇ ਸਟੂਡੈਂਟ ਆਏ ਨਾ, ਉਹਨਾਂ ਨੇ ਆਪਣੀ ਜਦੋਂ ਸਟੱਡੀ ਖਤਮ ਕੀਤੀ ਹੈ, ਉਹ ਲਗਭਗ ਕਹਿੰਦੇ ਕਿ ਅੱਸੀ ਪਰਸੈਂਟ ਨੇ ਆ ਕੇ ਅਜ਼ਾਈਲਮ ਕਲੇਮ ਕਰ ਦਿੱਤੀ, ਸਟੱਡੀ ਤੋਂ ਬਾਅਦ ਅਜ਼ਾਈਲਮ ਕਲੇਮ ਕਰ ਦਿੱਤੀ। ਸੋ ਉਸ ਤੋਂ ਬਾਅਦ ਆ ਬੋਟਾਂ ਰਾਹੀਂ, ਜਿਹੜਾ ਇੰਗਲਿਸ਼ ਚੈਨਲ ਚੈਨਲ ਦੇ ਰਾਹੀਂ ਲੋਕ ਜਿਹੜੇ ਨੇ ਯੂਕੇ ਆ ਰਹੇ ਆ, ਸੋ ਇਹ ਵੀ ਇਹਨਾਂ ਲਈ ਵੱਡੀ ਸਿਰਦਰਦੀ ਹੈ। ਸੋ ਹੁਣ ਆ ਜਿਹੜਾ ਅਜ਼ਾਈਲਮ ਦੇ ਉੱਤੇ ਜਿਹੜੀ ਇਹ ਪਾਲਿਸੀ ਬਣਾਈ ਗਈ ਹੈ, ਬੜੀ ਸਖਤ ਹੈ ਕਿ ਵੀਹ ਸਾਲ ਤੁਹਾਨੂੰ ਆਪਣੀ ਐਪਲੀਕੇਸ਼ਨ ਦੁਬਾਰਾ ਦੁਬਾਰਾ ਢਾਈ ਸਾਲ ਬਾਅਦ ਰਿਵਿਊ ਕਰਵਾਉਣੀ ਪਊ ਕਰੂਗੀ। ਤੇ ਜੇ ਉਹਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਵੀ ਤੁਹਾਡੀ, ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦਾ ਵੀ ਜਿੱਦਾਂ ਨਰਿੰਦਰ ਮੋਦੀ ਦੀ ਸਰਕਾਰ ਹੈ, ਉਹ ਤੋਂ ਇਹ ਮੰਨਿਆ ਜਾਂਦਾ ਵੀ ਨਰਿੰਦਰ ਮੋਦੀ ਦੀ ਜਿਹੜੀ ਬੀਜੇਪੀ ਦੀ ਗਵਰਨਮੈਂਟ ਹੈਗੀ ਹੈ, ਉਹਦੇ ਤੋਂ ਸਾਨੂੰ ਖਤਰਾ ਹੈ, ਕਿਉਂਕਿ ਇਹ ਘੱਟ ਗਿਣਤੀਆਂ ਦੇ ਲਈ ਖਤਰਾ ਹੈ। ਤੇ ਜੇ ਮੰਨ ਲਓ ਵੀ ਅਗਲੇ ਢਾਈ ਸਾਲ ਬਾਅਦ ਨਰਿੰਦਰ ਮੋਦੀ ਯਾਨੀ ਕਿ ਬੀਜੇਪੀ ਹਾਰ ਜਾਂਦੀ ਹੈ, ਕਾਂਗਰਸ ਆ ਜਾਂਦੀ ਹੈ, ਤੇ ਫਿਰ ਤੁਹਾਡੀ ਜਿਹੜੀ ਐਪਲੀਕੇਸ਼ਨ ਜਾਂ ਕਹੀਏ ਤੁਹਾਡੀ ਅਜ਼ਾਈਲਮ ਹੈਗੀ ਹੈ, ਉਹ ਰਫਾ ਦਫਾ ਕਰਕੇ ਤੁਹਾਨੂੰ ਵਾਪਸ ਭੇਜਿਆ ਜਾਊਗਾ ਵੀ ਹੁਣ ਤੁਹਾਨੂੰ ਖਤਰਾ ਨਹੀਂ ਹੈ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਨਹੀਂ ਰਹੀ ਤੇ ਤੁਸੀਂ ਆਪਣੇ ਮੁਲਕ ਜਾ ਸਕਦੇ ਹੋ, ਹੁਣ ਕਾਂਗਰਸ ਦੀ ਗਵਰਨਮੈਂਟ ਹੈਗੀ ਆ। ਸੋ ਇਹ ਇਹ ਜਿਹੜੀ ਗੱਲਬਾਤ ਹੈ, ਇਹ ਸਾਰੇ ਮੁਲਕਾਂ ਦੇ ਉੱਤੇ, ਸਾਰੇ ਬਾਸ਼ਿੰਦਿਆਂ ਦੇ ਉੱਤੇ ਲਾਗੂ ਹੋਏਗੀ। ਤੇ ਸੇ ਸੋ ਇਹ ਇਸ ਜਿਹੜੀ ਪਾਲਿਸੀ ਬਣੀ ਹੈ ਨਾ, ਜਿਹੜਾ ਕਾਨੂੰਨ ਬਣਨ ਜਾ ਰਿਹਾ, ਇਹਦਾ ਵਿਰੋਧ ਵੀ ਬੜਾ ਹੋ ਰਿਹਾ ਇਨਸਾਈਡ ਯੂਕੇ ਤੇ ਆਊਟਸਾਈਡ ਯੂਕੇ। ਲੋਕ ਇਹਦੇ ਉੱਤੇ ਆਪਣੇ ਤੰਜ ਕੱਸ ਰਹੇ ਨੇ ਤੇ ਜਿਹੜੇ ਇੱਥੇ ਅੰਦਰ ਜਿਹੜੇ ਹੈਗੇ ਇਸ ਵੇਲੇ ਜਿਹੜੇ ਅਜ਼ਾਈਲਮ ਸੀਕਰ ਹੈਗੇ ਆ, ਉਹਨਾਂ ਦੇ ਵੀ ਬਿਆਨ ਆ ਰਹੇ ਆ। ਵੱਡੇ ਵੱਡੇ ਚੈਨਲ ਜਿਹੜੇ ਉਹਨਾਂ ਦੀ ਇੰਟਰਵਿਊਜ਼ ਲੈ ਰਹੇ, ਭਾਈ ਆਹ ਪਾਲਿਸੀ ਆਈ ਹੈ, ਇਹਦੇ ਉੱਤੇ ਤੁਸੀਂ ਦੱਸੋ ਕੀ ਸੋਚਦੇ ਹੋ, ਕੀ ਕਰਦੇ ਹੋ। ਸੋ ਲੋਕ ਇਹਨੂੰ ਬਹੁਤ ਗਲਤ ਕਹਿ ਰਹੇ ਨੇ, ਪਰ ਜਿਹੜੀ ਹੈ ਗਵਰਨਮੈਂਟ ਹੈ ਉਹ ਇਹ ਫੈਸਲਾ ਲੈਣ ਜਾ ਰਹੀ ਹੈ ਜੀ।
ਹਾਂ ਜੀ ਦਰਸ਼ਨ ਜੀ, ਕਾਫੀ ਔਖਾ ਹੋ ਜਾਣ ਵਾਲਾ ਹੈ। ਕਹਿ ਲਓ ਕਿ ਕਈ ਤਰੀਕਾਂ ਦੀਆਂ ਉਮੀਦਾਂ ਹੁੰਦੀਆਂ ਨੇ ਕਿ ਵਿਦੇਸ਼ਾਂ ਜਾ ਕੇ ਸੈੱਟ ਹੋਣਾ, ਪਰ ਜੇ ਅਜਿਹੀਆਂ ਬੈਕ ਟੂ ਬੈਕ ਪਾਲਿਸੀਆਂ ਆਉਂਦੀ ਰਹੀਆਂ ਵਿਦੇਸ਼ਾਂ ਦੇ ਵਿੱਚ ਵੀ, ਤਾਂ ਇਹ ਕਹਿ ਲਓ ਇੱਕ ਵੱਡਾ ਚੈਲੰਜ ਜਿਹੜਾ ਉਹ ਖੜਾ ਹੋ ਜਾਣ ਵਾਲਾ ਹੈ, ਜੋ ਕਹਿ ਲਓ ਕਿ ਲੱਖਾਂ ਰੁਪਏ ਲਾ ਕੇ ਬਾਹਰ ਜਾਂਦੇ ਨੇ ਆਪਣੇ ਕਹਿ ਲਓ ਕਿ ਚੰਗੇ ਭਵਿੱਖ ਦੀ ਉਮੀਦ ਵਿੱਚ। ਤਾਂ ਪਰ ਤੁਸੀਂ ਕਹਿ ਲਓ ਕਿ ਸਮੇਂ-ਸਮੇਂ ਸਿਰ ਸਾਡੇ ਦਰਸ਼ਕਾਂ ਨੂੰ ਜਾਗਰੂਕ ਕਰਦੇ ਰਹਿੰਦੇ, ਤੁਹਾਡਾ ਧੰਨਵਾਦ ਜੁੜਨ ਦੇ ਲਈ। ਆਪਣੇ ਵੀ ਦਰਸ਼ਕਾਂ ਦੇ ਰੱਖਣ ਜੀ।
ਧੰਨਵਾਦ ਦਾ ਵੀ ਤੁਹਾਡੇ ਸਾਰੇ ਦੇਖਣ ਵਾਲੇ ਜਿਹੜੇ ਨੇ, ਸਾਡਾ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ।